Pro Punjab Tv ਉੱਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ। ਇਸ ਵੇਲੇ ਦੀ ਬੇਹੱਦ ਹੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ED ਦੇ ਵੱਲੋਂ ਰੇਡ ਕੀਤੀ ਗਈ ਹੈ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਐਮਪੀ ਸੰਜੀਵ ਅਰੋੜਾ ਉਹਨਾਂ ਦੇ ਘਰ ED ਦੀ ਵੱਡੀ ਰੇਡ ਕੀਤੀ ਗਈ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਕਰੀਨ ਦੇ ਉੱਤੇ ਸਾਂਝੀਆਂ ਕਰ ਰਹੇ ਹਾਂ, ਜਿੱਥੇ ED ਦੇ ਵੱਲੋਂ ਰੇਡ ਕੀਤੀ ਗਈ ਆ। ਐਮਪੀ ਸੰਜੀਵ ਅਰੋੜਾ, ਜੋ ਕਿ ਆਪ ਦੇ ਰਾਜ ਸਭਾ ਮੈਂਬਰ ਨੇ, ਉਹਨਾਂ ਦੇ ਘਰ ਜਿਹੜਾ ED ਦੇ ਵੱਲੋਂ ਰੇਡ ਕੀਤੀ ਗਈ ਆ। ਤਾਂ ਟੈਂਡਰ ਘੁਟਾਲੇ ਨੂੰ ਲੈ ਕੇ ਇਹ ਰੇਡ ਕੀਤੀ ਗਈ ਆ। ਵਿਦੇਸ਼ੀ ਫੰਡਾਂ ਨੂੰ ਜਿਹੜਾ ਆ, ਵਿਦੇਸ਼ੀ ਰੁਪਈਆਂ ਨੂੰ ਲੈ ਦੇ ਲੈਣ ਦੇਣ ਨੂੰ ਲੈ ਕੇ ਇਹ ਰੇਡ ਕੀਤੀ ਗਈ ਆ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਵਿਦੇਸ਼ ਤੋਂ ਹੋਏ ਲੈਣ ਦੇਣ ਨੂੰ ਲੈ ਕੇ ਸ਼ੱਕ ਦੇ ਆਧਾਰ ਦੇ ਉੱਤੇ ਰੇਡ ਕੀਤੀ ਗਈ ਆ। ਤਾਂ ਨਾਲ ਹੀ ਹੇਮੰਤ ਸੂਦ ਉਹਨਾਂ ਦੇ ਉੱਤੇ ਵੀ ਰੇਡ ਕੀਤੀ ਗਈ ਆ। ਭਾਰਤ ਭੂਸ਼ਣ ਆਸ਼ੂ ਉਹਨਾਂ ਦੇ ਖਾਸ ਨੇ ਹੇਮੰਤ ਸੂਦ, ਉਹਨਾਂ ਦੇ ਘਰ ਵੀ ਰੇਡ ਕੀਤੀ ਗਈ ਹੈ ਤੇ ਸੰਜੀਵ ਅਰੋੜਾ ਤੇ ਹੇਮੰਤ ਸੂਦ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਟੈਂਡਰ ਘੁਟਾਲੇ ਨੂੰ ਲੈ ਕੇ ਇਹ ਰੇਡ ਕੀਤੀ ਗਈ ਹੈ ED ਦੇ ਵੱਲੋਂ। ਦੱਸ ਦੇਣਾ ਚਾਹੁੰਦੇ ਹਾਂ ਕਿ ਟੈਂਡਰ ਘੁਟਾਲਾ ਹੋਇਆ ਸੀਗਾ, ਤਾਂ ਉਸ ਨੂੰ ਲੈ ਕੇ ED ਦੇ ਵੱਲੋਂ ਕੇਸ ਚਲਾਇਆ ਜਾ ਰਿਹਾ। ED ਦੇ ਵੱਲੋਂ ਪਹਿਲਾਂ ਵੀ ਕਾਰਵਾਈ ਕੀਤੀ ਜਾ ਚੁੱਕੀ ਹੈ, ਤਾਂ ਹੁਣ ਫਿਰ ED ਦੇ ਵੱਲੋਂ ਰੇਡ ਕੀਤੀ ਗਈ। ਹਾਲਾਂਕਿ ਇਸ ਨੂੰ ਲੈ ਕੇ ਆਮ ਆਦਮੀ ਪਾਰਟੀ ਜ਼ਰੂਰ ਤਲਖ ਦੇ ਵਿੱਚ ਆਈ ਹੈ, ਤਲਖੀ ਭਰਿਆ ਉਹਨਾਂ ਦਾ ਟਵੀਟ ਜਿਹੜੇ ਉਹਨਾਂ ਦੇ ਦੇਖਣ ਨੂੰ ਮਿਲੇ ਆ। ਉੱਥੇ ਹੀ ਮਨੀਸ਼ ਸਿਸੋਦੀਆ ਜੋ ਉਹਨਾਂ ਦੇ ਵੱਲੋਂ ਵੀ ਟਵੀਟ ਕੀਤਾ ਗਿਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸਿੱਧੇ ਤੌਰ ਤੇ ਟਵੀਟ ਕਰਕੇ ਮਨੀਸ਼ ਸਿਸੋਦੀਆ ਨੇ ਪੀਐਮ ਮੋਦੀ ਉਹਨਾਂ ਦੇ ਉੱਤੇ ਨਿਸ਼ਾਨੇ ਸਾਧੇ ਨੇ, ਕਿਹਾ ਹੈ ਕਿ ਤੋਤਾ ਤੇ ਮੈਨਾ ਜਿਹੜੇ ਆ ਖੁੱਲੇ ਛੱਡ ਦਿੱਤੇ ਗਏ ਨੇ। ਤਾਂ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਰਾਜ ਸਭਾ ਸੰਸਦ ਸੰਜੀਵ ਅਰੋੜਾ ਉਹਨਾਂ ਦੇ ਘਰ ED ਵੱਲੋਂ ਰੇਡ ਕੀਤੀ ਗਈ ਹੈ ਤੇ ਪੁੱਛਗਿੱਛ ਉਹਨਾਂ ਦੇ ਕੋਲੋਂ ਕੀਤੀ ਜਾ ਰਹੀ ਹੈ। ਉਸ ਤੋਂ ਪਹਿਲਾਂ ਉਹਨਾਂ ਨੇ ਕਿਹਾ ਕਿ ਪਿਛਲੇ ਦੋ ਸਾਲਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਦੇ ਘਰ ਵੀ ਜਿਹੜੇ ਆ ਰੇਡ ਕੀਤੀ ਗਈ ਹੈ। ਤਾਂ ਲਗਾਤਾਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਜਿਹੜੇ ਆ ਮੋਦੀ ਦੇ ਵੱਲੋਂ ਉਹਨਾਂ ਦੇ ਤੋਤਾ ਮੈਨੇ ਜਿਹੜੇ ਆ ਛੱਡ ਦਿੱਤੇ ਗਏ ਆ ਤੇ ਲਗਾਤਾਰ ਇਹਨਾਂ ਵੱਲੋਂ ਰੇਡ ਕੀਤੀ ਜਾ ਰਹੀ ਹੈ। ਤਾਂ ਅਜਿਹੇ ਤਿੱਖੇ ਨਿਸ਼ਾਨੇ ਸਾਧੇ ਨੇ। ਤਾਂ ਮਨੀਸ਼ ਸਿਸੋਦੀਆ ਉਹਨਾਂ ਦੇ ਵੱਲੋਂ ਟਵੀਟ ਕਰਕੇ ਜਿਹੜਾ ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ ਗਿਆ ਹੈਗਾ। ਤਾਂ ਉੱਥੇ ਹੀ ਵੱਖੋ ਵੱਖਰੇ ਜਿੰਨੇ ਵੀ ਆਪ ਦੇ ਮੰਤਰੀ ਨੇ ਜਾਂ ਆਪ ਦੇ ਵਿਧਾਇਕ ਨੇ ਜਾਂ ਆਪ ਦੇ ਗੱਲ ਕਰ ਲਈਏ ਐਮਪੀ ਨੇ, ਉਹਨਾਂ ਦੇ ਘਰੇ ਜਿਨ੍ਹਾਂ ਦੇ ਘਰੇ ਵੀ ਰੇਡ ਹੋਈ, ਚਾਹੇ ਉਹ ਸੰਜੇ ਸਿੰਘ ਹੈ, ਚਾਹੇ ਸਤਿੰਦਰ ਜੈਨ ਹੈ ਜਾਂ ਫਿਰ ਹੋਰ ਜਿਨ੍ਹਾਂ ਦੇ ਘਰੇ ਰੇਡ ਹੋਈ ਆ, ਉਹਨਾਂ ਨੂੰ ਉਹਨਾਂ ਦਾ ਉਹਨਾਂ ਨੇ ਨਾਮ ਮੈਂਸ਼ਨ ਕੀਤਾ ਤੇ ਕਿਹਾ ਕਿ ਜਿਹੜੇ ਆ ਇਹ ਮੋਦੀ ਪੀਐਮ ਮੋਦੀ ਦੇ ਉੱਤੇ ਉਹਨਾਂ ਨੇ ਤਿੱਖੇ ਨਿਸ਼ਾਨੇ ਸਾਧੇ। ਉਹਨਾਂ ਨੇ ਕਿਹਾ ਕਿ ਜਿਹੜਾ ਜਾਣਬੁੱਝ ਕੇ ਹਰਾਸ਼ ਕੀਤਾ ਜਾ ਰਿਹਾ, ਝੂਠੇ ਮਾਮਲਿਆਂ ਨੂੰ ਲੈ ਕੇ ਰੇਡ ਕੀਤੀ ਜਾ ਰਹੀ ਹੈ। ਤਾਂ ਲੁਧਿਆਣਾ ਦੇ ਵਿੱਚ ਇਹ ਰੇਡ ਹੋਈ ਹੈ, ਐਮਪੀ ਸੰਜੀਵ ਅਰੋੜਾ ਉਹਨਾਂ ਦੇ ਘਰ ਰੇਡ ਹੋਈ ਹੈ। ਤਸਵੀਰਾਂ ਤੁਹਾਡੇ ਨਾਲ ਇਸ ਵੇਲੇ ਦੀਆਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਸੀਂ, ਜਿੱਥੇ ਰੇਡ ਕੀਤੀ ਜਾ ਰਹੀ ਹੈ ਤਾਂ ਘਰ ਦੇ ਵਿੱਚ ਪੁੱਛਗਿੱਛ ਕੀਤੀ ਜਾ ਰਹੀ ਹੈ, ਸੰਜੀਵ ਅਰੋੜਾ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਤੇ ਇਹ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਪੂਰੇ ਪਰਿਵਾਰ ਦੇ ਮੋਬਾਈਲ ਫੋਨ ਵੀ ਬੰਦ ਕੀਤੇ ਗਏ ਨੇ, ਪੂਰੇ ਪਰਿਵਾਰ ਦੇ ਮੋਬਾਈਲ ਫੋਨ ਬੰਦ ਕਰ ਦਿੱਤੇ ਗਏ ਨੇ ਤੇ ਲਗਾਤਾਰ ਉਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਹਾਲਾਂਕਿ ED ਜਦੋਂ ਪੁੱਛਗਿੱਛ ਕਰਕੇ ਬਾਹਰ ਆਉਂਦੀ ਹੈ ਤਾਂ ਕੀ ਖੁਲਾਸੇ ਹੋ ਸਕਦੇ ਨੇ ਜਾਂ ਫਿਰ ਕਿਹੜੇ-ਕਿਹੜੇ ਸਬੂਤ ਮਿਲ ਸਕਦੇ ਨੇ ਇਸ ਸਰਚ ਆਪਰੇਸ਼ਨ ਦੇ ਦੌਰਾਨ, ਇਹ ਦੇਖਣ ਵਾਲਾ ਹੋਵੇਗਾ, ਜਾਂ ਫਿਰ ਇਹ ਸ਼ੱਕ ਦੇ ਆਧਾਰ ਉੱਤੇ ਜੋ ਰੇਡ ਕੀਤੀ ਗਈ ਹੈ ਇਹ ਇਸ ਦੇ ਵਿੱਚ ਕਿੰਨਾ ਕੁ ਸੱਚ ਹੈ, ਕਿਉਂਕਿ ਵਿਦੇਸ਼ੀ ਲੈਣ ਦੇਣ ਨੂੰ ਲੈ ਕੇ ਇਹ ਰੇਡ ਕੀਤੀ ਗਈ ਹੈ ਤੇ ਲਗਾਤਾਰ ਸਵੇਰ ਦੀ ਇਹ ਰੇਡ ਚੱਲ ਰਹੀ ਹੈ, ਪੁੱਛਗਿੱਛ ਚੱਲ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਰਾਜ ਸਭਾ ਮੈਂਬਰ ਜਿਹੜੇ ਆ ਸੰਜੀਵ ਅਰੋੜਾ, ਉਹਨਾਂ ਦੇ ਘਰ ਰੇਡ ਕੀਤੀ ਗਈ ਹੈ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ। ਉੱਥੇ ਹੀ ਹੇਮੰਤ ਸੂਦ ਨੇ, ਉਹਨਾਂ ਦੇ ਘਰ ਵੀ ਰੇਡ ਕੀਤੀ ਗਈ ਹੈ। ਵਿਦੇਸ਼ ਤੋਂ ਇਹ ਲੈਣ ਦੇਣ ਨੂੰ ਲੈ ਕੇ ਸ਼ੱਕ ਦੇ ਆਧਾਰ ਦੇ ਉੱਤੇ ਇਹ ਛਾਪੇਮਾਰੀ ਕੀਤੀ ਗਈ ਹੈ ਤੇ ਲਗਾਤਾਰ ਪੁੱਛਗਿੱਛ ਕੀਤੀ ਜਾ ਰਹੀ ਹੈ। ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਲੁਧਿਆਣਾ ਤੋਂ ਸਾਂਝੀਆਂ ਕਰ ਰਹੇ ਹਾਂ, ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ ਤੁਸੀਂ, ਤੇ ਪੁੱਛਗਿੱਛ ਜਿਹੜੀ ਆ ਲਗਾਤਾਰ ਕੀਤੀ ਜਾ ਰਹੀ ਹੈ। ਹਾਲਾਂਕਿ ਇਸ ਦੇ ਉੱਤੇ ਆਮ ਆਦਮੀ ਪਾਰਟੀ ਨੇ ਤਲਖੀ ਭਰੀ ਜਿਹੜੇ ਆ ਉਹ ਜ਼ਰੂਰ ਦਿਖਾਇਆ, ਤਲਖੀ ਜ਼ਰੂਰ ਦਿਖਾਈ ਹੈ। ਉਹਨਾਂ ਨੇ ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ, ਸਿੱਧੇ ਤੌਰ ਤੇ ਨਿਸ਼ਾਨਾ ਸਾਧਿਆ। ਉਹਨਾਂ ਨੇ ਕਿਹਾ ਕਿ ਮੋਦੀ ਜੀ ਨੇ ਆਪਣੇ ਜਿਹੜੇ ਆ ਤੋਤਾ ਤੇ ਮੈਨਾ ਨੂੰ ਖੁੱਲਾ ਛੱਡ ਦਿੱਤਾ ਆ ਤੇ ਹੁਣ ਸਵੇਰ ਤੋਂ ਲੈ ਕੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਸੰਸਦ ਸੰਜੀਵ ਅਰੋੜਾ ਜੀ ਦੇ ਘਰ ਈਡੀ ਵਾਲੇ ਜਿਹੜੇ ਆ ਉਹ ਛਾਪੇ ਮਾਰ ਰਹੇ ਆ। ਪਿਛਲੇ ਦੋ ਸਾਲਾਂ ਦੇ ਵਿੱਚ ਇਹਨਾਂ ਨੇ ਅਰਵਿੰਦ ਕੇਜਰੀਵਾਲ ਦੇ ਘਰ ਰੇਡ ਕੀਤੀ, ਮੇਰੇ ਘਰ ਰੇਡ ਕੀਤੀ, ਸੰਜੇ ਸਿੰਘ ਦੇ ਘਰ ਰੇਡ ਕੀਤੀ, ਸਤਿੰਦਰ ਜੈਨ ਦੇ ਘਰ ਰੇਡ ਕੀਤੀ, ਕਹੀਂ ਕਿਤੇ ਵੀ ਕੁਝ ਨਹੀਂ ਮਿਲਿਆ। ਪਰ ਪੂਰੀ ਸ਼ਿੱਦਤ ਦੇ ਨਾਲ ਮੋਦੀ ਜੀ ਦੇ ਏਜੰਸੀਆਂ ਲੱਗੀਆਂ ਹੋਈਆਂ ਨੇ, ਇੱਕ ਦੇ ਬਾਅਦ ਇੱਕ ਫਰਜ਼ੀ ਕੇਸ ਬਣਾ ਰਹੇ ਨੇ। ਆਮ ਆਦਮੀ ਪਾਰਟੀ ਨੂੰ ਤੋੜਨ ਦੇ ਲਈ ਇਹ ਲੋਕ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਲੇਕਿਨ ਕੋਸ਼ਿਸ਼ ਕਿੰਨੀ ਵੀ ਕਰ ਲੈਣ, ਆਮ ਆਦਮੀ ਪਾਰਟੀ ਵਾਲੇ ਨਹੀਂ ਰੁਕਣਗੇ, ਨਹੀਂ ਰੁਕਣਗੇ, ਨਾ ਹੀ ਵਿਕਣਗੇ। ਤਾਂ ਅਜਿਹਾ ਜਿਹੜਾ ਆ ਉਹਨਾਂ ਨੇ ਲਿਖਿਆ ਹੋਇਆ ਮਨੀਸ਼ ਮਨੀਸ਼ ਸਿਸੋਦੀਆ ਉਹਨਾਂ ਦੇ ਵੱਲੋਂ ਜਿਹੜਾ ਟਵੀਟ ਕੀਤਾ ਗਿਆ, ਤਾਂ ਉਸ ਨੂੰ ਲੈ ਕੇ ਆਮ ਆਦਮੀ ਪਾਰਟੀ ਕਿਤੇ ਨਾ ਕਿਤੇ ਤਲਖੀ ਦੇ ਵਿੱਚ ਜ਼ਰੂਰ ਆਈ ਹੈ। ਤਾਂ ਇੱਕ ਵਾਰ ਫਿਰ ਦੱਸ ਦੇਣਾ ਚਾਹੁੰਦੇ ਹਾਂ ਕਿ ਆਪ ਦੇ ਜਿਹੜੇ ਆ ਸੰਸਦ ਨੇ, ਐਮਪੀ ਨੇ ਸੰਜੀਵ ਅਰੋੜਾ, ਉਹਨਾਂ ਦੇ ਉੱਤੇ ਘਰ ਦੇ ਉੱਤੇ ਰੇਡ ਕੀਤੀ ਗਈ, ਈਡੀ ਦੇ ਵੱਲੋਂ ਰੇਡ ਕੀਤੀ।